ਤਿਉਹਾਰਾਂ ਤੋਂ ਪਹਿਲਾਂ ਖੁਸ਼ਖਬਰੀ, ਤੁਹਾਡੀ ਰਸੋਈ ਹੋਵੇਗੀ ਖੁਸ਼ਹਾਲ, ਸਸਤੀਆਂ ਹੋਣਗੀਆਂ ਇਹ ਚੀਜ਼ਾਂ, ਸਰਕਾਰ ਨੇ ਲਿਆ ਵੱਡਾ ਫੈਸਲਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤਿਉਹਾਰਾਂ ਤੋਂ ਪਹਿਲਾਂ ਸਰਕਾਰ ਨੇ ਵੱਡੀ ਖੁਸ਼ਖਬਰੀ ਦੇ ਦਿੱਤੀ ਹੈ। ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ। ਕਿਹੜੀਆਂ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ, ਕਿਉਂ ਹੋਣ ਜਾ ਰਹੀਆਂ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡੀ ਰਸੋਈ ਤੇ ਬੋਝ ਹੈ, ਤੁਹਾਡੀ ਜੇਬ ਤੇ ਬੋਝ ਘਟਣ ਵਾਲਾ ਹੈ, ਰਸੋਈ ਤੁਹਾਡੀ ਸੁਖਾਲੀ ਹੋਣ ਵਾਲੀ ਹੈ। ਕਿਸ ਤਰ੍ਹਾਂ ਹੋਵੇਗੀ, ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਤੁਹਾਡੇ ਲਈ ਖੁਸ਼ਖਬਰੀ ਹੈ ਕਿਉਂਕਿ ਬਾਈ ਸਤੰਬਰ ਤੋਂ ਤੁਹਾਡੀ ਜੇਬ ਤੇ ਬੋਝ ਘੱਟ ਹੋਣ ਜਾ ਰਿਹਾ ਹੈ। ਦਰਅਸਲ ਸਰਕਾਰ ਨੇ ਰੋਜ਼ਾਨਾ ਵਰਤੀਆਂ ਜਾਣ ਵਾਲੀਆਂ ਇੱਕ ਸੌ ਪੈਂਤੀ ਕਿਸਮਾਂ ਦੀਆਂ ਚੀਜ਼ਾਂ ਤੇ ਟੈਕਸ ਘਟਾ ਦਿੱਤਾ ਹੈ। ਇਹਨਾਂ ਵਿੱਚੋਂ ਨੌਂ ਚੀਜ਼ਾਂ ਤੇ ਟੈਕਸ ਪੂਰੀ ਤਰ੍ਹਾਂ ਜ਼ੀਰੋ ਕਰ ਦਿੱਤਾ ਗਿਆ। ਇਸ ਦਾ ਮਤਲਬ ਹੈ ਕਿ ਤੁਹਾਨੂੰ ਰਸੋਈ ਤੋਂ ਲੈ ਕੇ ਬਾਥਰੂਮ ਅਤੇ ਡਰਾਇੰਗ ਰੂਮ ਤੱਕ ਦੀਆਂ ਚੀਜ਼ਾਂ ਵਿੱਚ ਰਾਹਤ ਮਿਲਣ ਵਾਲੀ ਹੈ। ਬਾਈ ਸਤੰਬਰ ਤੋਂ ਦੁੱਧ, ਘਿਓ, ਮੱਖਣ, ਪਨੀਰ, ਰੋਟੀ, ਚਪਾਤੀ, ਨਮਕੀਨ, ਪਾਸਤਾ, ਨੂਡਲ, ਸਾਸ, ਚਾਹ, ਕੌਫੀ ਅਤੇ ਮਸਾਲੇ ਪਹਿਲਾਂ ਨਾਲੋਂ ਸਸਤੇ ਹੋ ਜਾਣਗੇ। ਘਰ ਵਿੱਚ ਵਰਤੇ ਜਾਣ ਵਾਲੇ ਸਟੀਲ ਦੇ ਭਾਂਡੇ, ਮਿੱਟੀ ਦੇ ਕੁਲਹਾਰ ਭਾਂਡੇ, ਲੱਕੜ ਬਾਂਸ ਦਾ ਫਰਨੀਚਰ ਅਤੇ ਮਾਚਿਸ ਦੇ ਡੱਬੇ ਵੀ ਘੱਟ ਕੀਮਤ ਤੇ ਉਪਲਬਧ ਹੋਣਗੇ। ਸਿਰਫ ਰਸੋਈ ਦੇ ਉਤਪਾਦ ਹੀ ਨਹੀਂ, ਨਿੱਜੀ ਦੇਖਭਾਲ ਦੇ ਉਤਪਾਦ ਵੀ ਸਸਤੇ ਹੋਣਗੇ। ਟੂਥਪੇਸਟ, ਟੁੱਥਬਰੱਸ਼, ਸਾਬਣ, ਸ਼ੈਂਪੂ, ਵਾਲਾਂ ਦਾ ਤੇਲ, ਸ਼ੇਵਿੰਗ ਕਰੀਮ ਅਤੇ ਕਾਸਮੈਟਿਕ ਵਸਤੂਆਂ ਦੀਆਂ ਕੀਮਤਾਂ ਵੀ ਘਟਣ ਜਾ ਰਹੀਆਂ ਨੇ। ਬੱਚਿਆਂ ਦੇ ਖਿਡੌਣੇ, ਬੋਰਡ ਗੇਮਜ਼, ਪੈਨਸਿਲ, ਕ੍ਰੇਯਨ ਅਤੇ ਵਿੱਦਿਅਕ ਕਿੱਟਾਂ ਹੁਣ ਘੱਟ ਕੀਮਤ ਤੇ ਉਪਲਬਧ ਹੋਣਗੀਆਂ। ਵੱਡੇ ਇਲੈਕਟ੍ਰਾਨਿਕਸ ਅਤੇ ਵਾਹਨਾਂ ਵਿੱਚ ਵੀ ਰਾਹਤ ਹੈ। Fridge, washing machine, T V, A C, scooter, bike ਅਤੇ ਕਾਰਾਂ ਤੇ ਟੈਕਸ ਘਟਾ ਦਿੱਤਾ ਗਿਆ। ਇਹ ਫੈਸਲਾ ਜੀਐਸਟੀ ਕੌਂਸਲ ਦੀ ਮੀਟਿੰਗ ਵਿੱਚ ਲਿਆ ਗਿਆ ਹੈ। ਤਿੰਨ ਸਤੰਬਰ ਨੂੰ ਹੋਈ ਜੀਐਸਟੀ ਕੌਂਸਲ ਦੀ ਮੀਟਿੰਗ ਵਿੱਚ ਸਰਕਾਰ ਨੇ ਚਾਰ ਟੈਕਸ ਸਲੈਬਾਂ ਨੂੰ ਖਤਮ ਕਰ ਦਿੱਤਾ ਹੈ ਅਤੇ ਉਹਨਾਂ ਨੂੰ ਘਟਾ ਕੇ ਸਿਰਫ ਦੋ ਟੈਕਸ ਸਲੈਬਾਂ ਬਾਰਾਂ ਪ੍ਰਤੀਸ਼ਤ ਅਤੇ ਪੰਜ ਪ੍ਰਤੀਸ਼ਤ ਵਿੱਚ ਤਬਦੀਲ ਕਰ ਦਿੱਤਾ ਹੈ। ਇਸ ਅਨੁਸਾਰ ਜਿਨ੍ਹਾਂ ਵਸਤਾਂ ਤੇ ਪਹਿਲਾਂ ਅਠਾਈ ਪ੍ਰਤੀਸ਼ਤ ਜੀਐਸਟੀ ਲਾਇਆ ਜਾਂਦਾ ਸੀ, ਉਹਨਾਂ ਤੇ ਹੁਣ ਸਿਰਫ ਬਾਰਾਂ ਜਾਂ ਪੰਜ ਪ੍ਰਤੀਸ਼ਤ ਜੀਐਸਟੀ ਹੀ ਲਾਇਆ ਜਾਏਗਾ। ਇਸ ਦੇ ਨਾਲ ਹੀ ਬਹੁਤ ਸਾਰੀਆਂ ਵਸਤਾਂ ਸਨ ਜਿਨ੍ਹਾਂ ਤੇ ਅਠਾਰਾਂ ਪ੍ਰਤੀਸ਼ਤ ਜੀਐਸਟੀ ਲਗਾਇਆ ਜਾਂਦਾ ਸੀ, ਉਹਨਾਂ ਨੂੰ ਵੀ ਬਾਰਾਂ ਜਾਂ ਪੰਜ ਦੇ ਦਾਇਰੇ ਵਿੱਚ ਲਿਆਂਦਾ ਗਿਆ। ਕੁੱਲ ਮਿਲਾ ਕੇ ਬਾਈ ਸਤੰਬਰ ਤੋਂ ਆਮ ਲੋਕਾਂ ਨੂੰ ਜ਼ਿੰਦਗੀ ਆਸਾਨ ਹੁੰਦੀ ਦਿਖਾਈ ਦੇਵੇਗੀ ਅਤੇ ਹਰ ਘਰ ਨੂੰ ਇਸ ਫੈਸਲੇ ਦਾ ਸਿੱਧਾ ਲਾਭ ਮਿਲੇਗਾ। ਤਾਂ ਇਹ ਅੱਜ ਦੀ ਵੀਡੀਓ ਜੀਐਸਟੀ ਨਾਲ ਸੰਬੰਧਿਤ ਤੁਹਾਡੇ ਨਾਲ ਸਾਂਝੀ ਕੀਤੀ ਗਈ। ਸਰਕਾਰ ਤੋਂ ਮਿਲੇ ਹੋਏ ਨੋਟੀਫਿਕੇਸ਼ਨ ਦੇ ਆਧਾਰ ਤੇ ਤੁਹਾਨੂੰ ਸੂਚਨਾ ਦਿੱਤੀ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।